ਤਦ ਇਹ ਗੱਲਵਾਤ ਹੋਈ ਆ ਗੱਲਵਾਤ ਮੈਨੂੰ ਨਹੀਂ ਪਤਾ ਇਹ ਮੈਡੀਕਲ ਦੇ ਕੋਲ ਬੈਠੇ ਸੀ ਇਹ ਬੰਦੇ ਆਏ ਨੇ ਗੋਲੀ ਮਾਰੀ ਬਤਾ ਇੰਨੇ ਪਤਾ ਲੱਗਾ ਮੈਂ ਕੰਮ ਤੇ ਡਿਊਟੀ ਤੇ ਸਿੱਧਾ ਆਈ ਉੱਥੇ ਗੋਲੀ ਕਿਹਦੇ ਮਾਰੀ ਗੋਲੀ ਮਾਰੇ ਮੁੰਡੇ ਦੇ ਵਿੱਚ ਨਾਲ ਜਿਹੜਾ ਦੂਆ ਮੁੰਡਾ ਸੀਗਾ ਉਹਦੇ ਨਾਂ ਪੁੱਛਿਆ ਉਹਨੇ ਵੀ ਧਰਮੇ ਨੂੰ ਮਿਲਣਾ ਸੀ ਉਹ ਉੱਥੇ ਭੱਜ ਗਿਆ ਮੁੰਡਾ ਜਿੱਤਣਾ ਕਿਹੜੇ ਪਿੰਡ ਦਾ ਉਹ ਮਾਨਕੀ ਦਾ ਜੀ ਉਹ ਵੀ ਛੋਟਾ ਮੁੰਡਾ ਮੇਰਾ ਮੁੰਡਾ ਮਾਨਕੀ ਦੀ ਉਹ ਵੀ ਮਾਨਕੀ ਤੋਂ ਆਣਾ ਹਾਂਜੀ ਕਿੰਨੀ ਕੁ ਉਮਰ ਮੁੰਡੇ ਦੀ ਉਹ ਮੁੰਡੇ ਮੁੰਡੂ ਦੀ ਸਾਰੀ ਹਜੇ 22 23 ਸਾਲ ਦੀ ਉਹ ਆ ਕਿੰਨੇ ਕੁ ਵਜੇ ਦੀ ਘਟਨਾ ਆਇਆ ਮਹਾ ਉਦੋਂ ਆਸੂ ਰਿਲੇ ਹਸਪਤਲ ਹਾਂਜੀ ਹਸਪਤਲ ਇੱਥੋਂ ਨੇ ਵਤੀ ਭੇਜਤਾ ਮਾਝੇ ਦਾ ਡਿਊਟੀ ਦਾ ਕੰਮ ਤੋਂ ਸਿੱਧੇ ਆ ਰਹੇ ਹਾਂ ਕੁਝ ਪਤਾ ਲੈ ਕਿੰਨੇ ਬੰਦੇ ਮੈਨੂੰ ਇਹ ਪਤਾ ਨਹੀਂ ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿਸ ਬਾਰੇ ਕਿੱਥੋਂ ਕਿੰਨੇ ਬੰਦੇ ਸੀ ਕਦੇ ਤੇ ਆਏ ਨਹੀਂ ਆਏ ਬੁੱਢਾ ਓਡਾ ਕੰਮ ਕਰਦਾ ਕਿਵੇਂ ਆ ਮੁੰਡਾ ਜੀ ਮੇਰਾ ਘਰੇ ਹੁੰਦਾ ਕਬੂਤਰੇ ਰੋਂਗਾ ਘਰੇ ਰੱਖਦਾ ਇਹਦਾ ਬਾਹਰ ਨਿਕਲਦਾ ਨਹੀਂ ਉਹ ਘਰੇ ਰਹਿਦਾ ਬਸ ਪਹਿਲਾਂ ਕਦੇ ਕਿਸੇ ਨਾਲ ਲੜਾਈ ਹੋਈ ਨਾ ਨਹੀਂ ਨਾ ਬਿਲਕੁਲ ਨਹੀਂ ਕਦੇ ਕਿਸੇ ਕੋਈ ਸ਼ੱਕ ਕੋਈ ਸ਼ੱਕ ਨਹੀਂ ਜਪਾਵੇਂ ਕਰੀਏ ਕਲ ਤਾਂ ਕੁਛ ਨਹੀਂ ਪਤਾ ਲੱਗਿਆ ਨਾ ਕੋਈ ਪਤਾ ਨਹੀਂ ਕੋਈ ਸ਼ੱਕ ਨਹੀਂ ਕੋਈ ਦੋਵੇਂ ਠੀਕ ਹੈ ਜੇ ਉਦੋਂ ਵੀ ਗੋਲੀਆਂ ਵਜੀਆਂ ਨੇ ਉਹਦੇ ਵੀ ਵਧੀ ਕਹਿੰਦੇ ਹੁਣ ਉਹਦੇ ਵੀ ਨਿਕਲਦਾ ਨਹੀਂ ਕਿ ਉਹ ਕਰੋ ਜੇ ਤਾਂ ਨਾ ਹੱਸਦਾ ਆ ਨਾ ਉਹ ਵੀ ਪਤਾ ਕਿੱਥੇ ਆਉਂਦਾ ਦੋਨੇ ਆੜੀ ਨੇ ਉਹ ਨਹੀਂ ਵੈਸੇ ਆੜੀ ਹੋੜੀ ਕੋਈ ਨਹੀਂ ਹੈਗੇ ਉਹ ਵੈਸੇ ਜਿਹੜਾ ਦੋਨਾਂ ਦੀ ਗੋਲੀ ਵਧੀ ਆੜੀ ਨੇ ਕਿਵੇਂ ਵੈਸੇ ਹੁਣ ਕਿੱਥੇ ਜਮਾ ਕੋਲ ਫੈਜੀ ਇੱਕ ਦੋ ਨਾਲ ਵਗ ਵੀ ਤਾਂ ਉਦਾਂ ਹੀ ਆ ਜਿੰਦੀ ਬਸ ਉਹਦੀ ਗੁੱਸੇ ਨਾਲ ਲੱਗ ਰਹਾ ਟੂ ਉਹਦੀ ਤਾਂ ਵਸੇਰੀਆਂ ਨਹੀਂ ਆਪਾਂ ਕਿਹਾ ਸੀ ਅੱਛਾ ਕੀ ਚਾਹੁੰਦੇ ਕੀ ਹੋਊਗਾ ਬਾਕੀ ਉਹ ਦੇਖੋ ਕੀ ਕਾਰ ਹੋਈ ਹੁੰਦੀ ਆ ਕਾਰ ਵੀ ਜਾਣਦੇ ਹਾਂਜੀ ਮੇਰਾ ਨਾਮ ਡਾਕਟਰ ਮਨਦੀਪ ਜੀ ਸਰ ਦੋ ਦੇਸ਼ਟ ਹੈ ਜੀ ਗੁੜੀਗੜ੍ਹ ਤੋਂ ਕਿੰਨੇ ਪੇਸ਼ੈਂਟ ਸੀ ਸਰ ਦੋ ਪੇਸ਼ੈਂਟ ਸਾਡੇ ਕੋਲ ਆਏ ਨੇ ਇੱਕ ਦਾ ਨਾਮ ਗੁਰਿੰਦਰ ਸਿੰਘ ਤੇ ਇੱਕ ਦਾ ਨਾਮ ਧਰਮਵੀਰ ਸਿੰਘ ਕਿੰਨੇ ਵਜੇ ਆਏ ਨੋ ਸਰ ਇਹ 7:30 ਦੇ ਕਰੀਬ ਆਇਆ ਰਾਤ ਨੂੰ ਕਿੰਨੇ ਜਿਹੜਾ ਨਾਂ ਦਾ ਸਰ ਦੋਨਾਂ ਦਾ ਪਿੰਡ ਮਾਨਕੀ ਕਿੰਨੀ ਕਿੰਨੀ ਗੋਲੀ ਲੱਗੀ ਕਿੰਨੀਆਂ ਗੋਲੀਆਂ ਲੱਗੀਆਂ ਸਰ ਜਿਹੜਾ ਗੁਰਿੰਦਰ ਉਹਦੇ ਇੱਕ ਗੋਲੀ ਲੱਗੀ ਆ ਐਬਡੋਮਨ ਤੇ ਤੇ ਸਰ ਦੂਸਰਾ ਵੀ ਹੈ ਜਿਹੜਾ ਤਰਮਵੀਰ ਉਹਦੇ ਵੀ ਇੱਕ ਗੋਲੀ ਲੱਗੀ ਆ ਬੰਦ ਕੰਡੀਸ਼ਨ ਵਿੱਚ ਸਰ ਦੋਨਾਂ ਦੀ ਕੰਡੀਸ਼ਨ ਸੀਰੀਅਸ ਹੈ ਇਸ ਲਈ ਆਪਾਂ ਪੀਜੀ ਹ ਚੰਡੀਗੜ੍ਹ ਰੈਫਰ ਕਰਤਾ ਪੁਲਿਸ ਨੂੰ ਤਲਾਸ਼ ਕਰਤੀ ਸਰ ਹਾਂਜੀ ਪੀਆਈ ਸੈਂਡ ਕਰਤੀ ਆਪਾਂ ਅੱਜ ਰਾਤ 7:30 ਵਜੇ ਇਹ ਤਿੰਨ ਦੋਸਤ ਨੇ ਗੁਰਵਿੰਦਰ ਸਿੰਘ ਤਰਨਪਾਲ ਔਰ ਸਰਮੂ ਤੇ ਨਵਪ੍ਰੀਤ ਲੱਭੂ ਇਹ ਤਿੰਨੇ ਜਣੇ ਮਾਨਕੀ ਪਿੰਡ ਇਹਨਾਂ ਦੀ ਪੁਲੀ ਹੈ ਭਗੌਰ ਰਸਤੇ ਵਾਲੀ ਉੱਥੇ ਖੜੇ ਸੀਗੇ ਜਦੋਂ ਦੋ ਮੋਟਰਸਾਈਕਲਾਂ ਤੇ ਉਹਨਾਂ ਦੇ ਮੂੰਹ ਵੱਨੇ ਹੋਏ ਸੀਗੇ ਉਹ ਚਾਰ ਲੰਬੇ ਆਏ ਜਿਨ੍ਹਾਂ ਨੇ ਆ ਕੇ ਇਹਨਾਂ ਤੇ ਮਾਰ ਦੇਣ ਦੀ ਨੀਦ ਨਾਲ ਫੈਰਿੰਗ ਕੀਤੀ ਜੋ ਗੁਰਵਿੰਦਰ ਸਿੰਘ ਉਰਫ ਕਿੰਦਾ ਹੈ ਉਹਦੀ ਬੱਖੀ ਚ ਗੋਲੀ ਲਗੀ ਤੇ ਲਵ ਧਰਮਪਾਲ ਉਸ ਦਾ ਮੂੰਹ ਜਿਹੜਾ ਉਹਦੇ ਬੱਖ ਗੋਲੀ ਜਿਹੜੀ ਹੈ ਉਹ ਖਹਿ ਕੇ ਲੰਗੀ ਨਾਲ ਉਹ ਆਊਟ ਆਫ ਡੇਂਜਰ ਤੇ ਤੀਸਰਾ ਜਿਹੜਾ ਹੈਗਾ ਉਹਦੇ ਕੋਈ ਲੱਕੀ ਤੋਂ ਲੱਪੂ ਦੇ ਕੋਈ ਵੀ ਇੰਜਰੀ ਨਹੀਂ ਹੋਈ ਇਹ ਦੋਨ ਸਖਸ਼ ਜਿਹੜੇ ਐ ਇੰਜਰਡ ਹੋਏ ਇਹਨਾਂ ਨੂੰ ਗੋਲੀ ਮਾਰ ਤੋਂ ਬਾਅਦ ਇਹ ਤਾਂ ਲੋਕ ਮੌਕੇ ਤੋਂ ਪਾ ਜਦੋਂ ਪੁਲਿਸ ਨੂੰ ਪਤਾ ਲੱਗਿਆ ਇਮੀਡੀਏਟ ਪੁਲਿਸ ਮੌਕੇ ਤੇ ਆ ਗਈ ਐ ਮੌਕੇ ਤੇ ਆ ਕੇ ਅਸੀਂ ਆਪਣੇ ਸਾਇੰਟਿਫਿਕ ਤਰੀਕੇ ਦੇ ਨਾਲ ਆਪਣੀ ਟੀਮ ਜਿ ਭਲਾ ਕੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਐ ਤੇ ਜਿਹੜਾ ਇਹ ਇੰਜਰਡ ਬੰਦਾ ਹੈ ਗੁਰਵਿੰਦਰ ਸਿੰਘ ਉਹ ਰੁਕਿੰਦਾ ਇਹਨੂੰ ਇਮੀਡੀਏਟਲੀ ਸਿਹਤ ਹਸਪੀਟਲ ਸਮਰਾਲਾ ਟ੍ਰੀਟਮੈਂਟ ਵਾਸਤੇ ਲਿਆਂਦਾ ਸੀ ਜਿਹੜਾ ਨੇ ਅੱਗੇ ਰੈਫਰ ਕਰਤਾ ਜਿਹੜਾ ਕਿ ਇਸ ਲਈ ਪੀਜੀਐਚ ਜੇਰਲ ਆਜਾ ਇਹ ਇੱਕ ਦਿਆਪਲੇ ਦਾ ਸੰਦੀਪ ਹੈ ਜਿਹਦੇ ਨਾਲ ਇਹ ਦੀ ਜਿਹੜਾ ਗੁਰਵਿੰਦਰ ਔਰ ਕਿੰਦਾ ਤੇ ਧਰਪਾਲ ਧਰਮੂ ਹੈ ਇਹਨਾਂ ਦੀ ਇੱਕ ਤਾਂ ਕੋਈ ਪੁਰਾਣੀ ਦੁਸ਼ਮਣੀ چل ਰਹੀ ਹੈ ਕੋਈ ਕੋ ਦੋ ਤਿੰਨ ਬੰਦੇ ਹੋਰ ਹੈ ਪਤਾ ਲੱਗ ਚੁੱਕਿਆ ਹੈਗਾ ਅਸੀਂ ਟੀਮ ਬਣਾ ਕੇ ਇਹਨਾਂ ਦੇ ਘਰਾਂ ਤੇ ਰੇਡ ਕਰ ਰਹੇ ਹਾਂ ਔਰ ਆਪਸ ਆਪ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਕਿਰਤ ਕਰ ਲਾਂਗੇ ਫਰਨਾਗੇ ਤੇ ਇਹ ਜਿਹੜਾ ਬਹਿਤਰ ਹੈਗਾ ਇਹਨੂੰ ਅਸੀਂ ਸੋਚਾਂਗੇ